Ekta Lehar ਦੀ ਟੀਮ ਆਈ ਹੈ ਅੱਜ ਨਕੋਦਰ ਦੇ ਬਾਜ਼ਾਰ ਵਿੱਚ, ਜਿੱਥੇ ਲੋਕਾਂ ਦੇ 60 ਦਿਨਾਂ ਤੋਂ, 50-60 ਦਿਨਾਂ ਤੋਂ ਬਾਅਦ ਖੁੱਲ੍ਹਣ ਦੇ ਨਾਲ ਲੋਕਾਂ ਨੂੰ ਰਾਹਤ ਕਿੱਦਾਂ ਦੀ ਮਹਿਸੂਸ ਹੋਈ ਔਰ ਦੁਕਾਨਦਾਰਾਂ ਦੇ ਚਿਹਰਿਆਂ ਤੇ ਕਿੱਦਾਂ ਦੀ ਰੌਣਕ ਨੇ। ਸਾਡੇ ਨਾਲ ਨੇ ਮਨੀਸ਼ ਧੀਰ ਜੀ, ਜੋ ਪ੍ਰਸਿੱਧ ਉਦਯੋਗਪਤੀ ਵੀ ਨੇ, ਬਿਜ਼ਨਸਮੈਨ ਵੀ ਨੇ ਔਰ ਸਮਾਜ ਸੇਵੀ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹ ਇਸ ਬਾਰੇ ਸੋਚਦੇ ਨੇ ਕਿ ਲੋਕਾਂ ਨੂੰ ਕਿੰਨਾ ਕੁ ਖੁੱਲ੍ਹ ਕੇ ਅੱਗੇ ਆਉਣਾ ਚਾਹੀਦਾ ਇਹਨਾਂ ਕੰਮਾਂ ਦੇ ਵਿੱਚ, ਜਿਹੜਾ ਇਸ ਵੇਲੇ ਲੋਕੀ ਆਪਣਾ ਜ਼ਰੂਰੀ ਕੰਮਾਂ ਨੂੰ ਲੈ ਕੇ ਹੀ ਬਾਹਰ ਨਿਕਲਣ। ਆਓ ਅਸੀਂ ਗੱਲ ਕਰਦੇ ਹਾਂ ਮਨੀਸ਼ ਧੀਰ ਜੀ ਨਾਲ। ਹਾਂਜੀ ਸਰ, ਆਪਣੇ ਕੀ ਮਾਹੌਲ ਅੱਜ ਕੱਲ੍ਹ ਜੇ ਮਾਰਕੀਟ ਦੇ ਵਿੱਚ ਜਿੰਨਾ ਕੁ ਲੋਕੀ ਪਬਲਿਕ ਆ ਰਹੀ ਹੈ ਬਾਹਰ, ਤੇ ਉੱਥੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਮੈਂ ਏਕਤਾ ਲਹਿਰ ਦੀ ਟੀਮ ਦਾ ਧੰਨਵਾਦੀ ਹਾਂ ਕਿ ਜਿਹੜੀ ਵੀ ਸਾਡੇ ਸ਼ਹਿਰ ਦੇ ਵਿੱਚ ਬਹੁਤ ਇੱਕ ਸੇਵਾ ਦੇ ਭਾਵ ਦੇ ਨਾਲ ਦਿਨ ਰਾਤ ਮਿਹਨਤ ਕਰ ਰਹੀ ਹੈ ਔਰ ਇੱਕ ਦੂਸਰੇ ਦੇ ਸਾਰਿਆਂ ਦੇ ਵਿਊਜ਼ ਲੈ ਰਹੀ ਹੈ ਔਰ ਅੱਗੇ ਪਬਲਿਕ ਤੱਕ ਪਬਲਿਸ਼ ਕਰ ਰਹੀ ਹੈ। ਸੋ ਮੇਰਾ ਮਕਸਦ ਇੱਥੇ ਇਹ ਕਹਿਣ ਦਾ ਇਹ ਹੈ ਜੀ ਕਿ ਪਬਲਿਕ ਹਲੇ ਵੀ ਸਮਝੀ ਨਹੀਂ ਇਸ ਗੱਲ, ਪਬਲਿਕ ਨੂੰ ਹਲੇ ਡਰ ਹੀ ਨਹੀਂ ਲੱਗਿਆ। ਅਸੀਂ ਰੱਬ ਦਾ ਇਸ ਗੱਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਹਲੇ ਨਕੋਦਰ ਦੇ ਵਿੱਚ ਕੋਈ ਵੀ ਕੇਸ ਨਹੀਂ ਆਇਆ ਇੱਦਾਂ ਦਾ। ਬਟ ਇਹ ਕਿੰਨੀ ਦੇਰ ਤੱਕ ਅਸੀਂ ਇਹਨੂੰ ਬਚਾਅ ਕਰ ਸਕਦੇ ਹਾਂ? ਕਿਉਂਕਿ ਪਬਲਿਕ ਜੋ ਹਾਲਾਤ ਕੱਲ੍ਹ ਅਸੀਂ ਦੇਖੇ ਮਾਰਕੀਟ ਖੁੱਲ੍ਹਣ ਦੇ, ਇੱਕ ਖੁਸ਼ੀ ਦੀ ਲਹਿਰ ਤਾਂ ਲੋਕਾਂ 'ਚ ਆਈ, ਪਰ ਉਹਨੇ ਇਹ ਸਾਬਤ ਕਰ ਦਿੱਤਾ ਕਿ ਲੋਕਾਂ ਨੂੰ ਕਰੋਨਾ ਦਾ ਕੋਈ ਡਰ ਨਹੀਂ ਹੈ। ਬਿਨਾਂ ਮਾਸਕ ਤੋਂ, ਬਿਨਾਂ ਗਲਵਜ਼ ਤੋਂ, ਹੁਣ ਪਤਾ ਨਹੀਂ ਸੈਨੀਟਾਈਜੇਸ਼ਨ ਉਹਨਾਂ ਨੇ ਆਪਣੇ ਆਪ ਨੂੰ ਕੀਤਾ ਨਹੀਂ ਕੀਤਾ। ਉਹਦੇ ਨਾਲ ਨਾਲ ਤੁਸੀਂ ਆਪਣੇ ਲਈ ਖਤਰਾ ਨਹੀਂ, ਆਪਣੇ ਪਰਿਵਾਰ ਲਈ ਵੀ ਉਨਾ ਹੀ ਖਤਰਾ। ਜਦੋਂ ਤੁਸੀਂ ਬਾਹਰੋਂ ਮਾਰਕੀਟ ਦੇ ਵਿੱਚੋਂ ਹੋ ਕੇ ਵਾਪਸ ਘਰ 'ਚ ਜਾਣਾ ਔਰ ਉਹਦੇ ਵਿੱਚ ਤੁਹਾਨੂੰ ਤੁਸੀਂ ਜਾ ਕੇ ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ, ਆਪਣੇ ਮਾਂ-ਬਾਪ ਨੂੰ ਸਭ ਨੂੰ ਮਿਲਣਾ, ਉਹਦੇ ਵਿੱਚ ਜਾ ਕੇ ਤੁਸੀਂ ਇਹ ਦੇਖੋ ਕਿ ਤੁਸੀਂ ਉਹਨਾਂ ਨੂੰ ਵੀ ਇਨਫੈਕਟਿਡ ਕਰ ਦੋਗੇ। ਇਹ ਚੇਨ ਫਿਰ ਟੁੱਟੀ ਤਾਂ ਹੈ ਹੀ ਨਹੀਂ, ਇਹ ਚੇਨ ਤਾਂ ਵਧੀ ਤੁਰੀ ਜਾਏਗੀ।
ਸੋ ਸਾਨੂੰ ਆਪਣੇ ਆਪ ਨੂੰ ਜਾਗਰੂਕ ਕਰਨਾ ਚਾਹੀਦਾ ਇਸ ਗੱਲ ਲਈ, ਆਪਣੇ ਆਪ ਨੂੰ ਤਿਆਰ ਕਰਨਾ ਚਾਹੀਦਾ ਕਿ ਇਹ ਬਹੁਤ ਲੰਬੀ ਲੜਾਈ ਹੈ। ਇਹ ਕੋਈ 2 ਦਿਨ ਜਾਂ 4 ਦਿਨ ਜਾਂ 10 ਦਿਨ 'ਚ ਖਤਮ ਹੋਣ ਵਾਲੀ ਲੜਾਈ ਨਹੀਂ ਹੈ। ਆਪਣੇ ਆਪ ਨੂੰ ਬਚਾ ਰੱਖੋ, ਆਪਣੇ ਸਾਹਮਣੇ ਵਾਲੇ ਦਾ ਬਚਾਅ ਰੱਖੋ, ਸਾਫ਼ ਸੁਥਰਾ ਰੱਖੋ, ਤਾਂ ਕਿ ਮਾਸਕ ਦੇ ਨਾਲ ਨਾਲ ਗਲਵਜ਼ ਵੀ ਉਨੇ ਜ਼ਰੂਰੀ ਨੇ ਕਿ ਜਿਹੜੀ ਇਹਦਾ ਇੱਕ ਵੱਡਾ ਪਾਰਟ ਹੈ, ਤਾਂ ਕਿ ਸਾਡਾ ਉਸ ਜਗ੍ਹਾ 'ਤੇ ਕਿਤੇ ਹੱਥ ਨਾ ਲੱਗ ਸਕੇ, ਕਿਤੇ ਉਸ ਜਗ੍ਹਾ 'ਤੇ ਅਸੀਂ ਟੱਚ ਨਾ ਕਰ ਸਕੀਏ ਜਿਹਦੇ ਨਾਲ ਦੂਸਰੇ ਨੂੰ ਅਸੀਂ ਇਨਫੈਕਸ਼ਨ ਦੇ ਦਈਏ। ਕਿਉਂਕਿ ਕਰੋਨਾ ਦੇ ਸਿੰਪਟਮਸ ਜਿਹੜੇ ਆ ਜਲਦੀ ਬਾਹਰ ਨਹੀਂ ਆਉਂਦੇ। ਕਿਸੇ ਦਾ ਇਮਿਊਨਿਟੀ ਸਿਸਟਮ ਤੇਜ਼ ਹੈ, ਸਟਰੋਂਗ ਹੈ, ਉਹਨੂੰ ਕੁਝ ਨਹੀਂ ਪਤਾ ਲੱਗਣਾ, ਪਰ ਉਹ ਦੂਜੇ ਨੂੰ ਉਹਨੇ ਕਨਵੇ ਕਰ ਦੇਣਾ। ਜਦੋਂ ਦੂਸਰੇ ਤਾਈਂ ਇਹ ਪਾਸ ਔਨ ਹੋ ਗਿਆ, 2 ਦਿਨ ਬਾਅਦ ਉਹਨੂੰ ਪਤਾ ਲੱਗੇਗਾ, ਫਿਰ ਇਹਦੀ ਚੇਨ ਵੱਧਦੀ ਤੁਰੀ ਜਾਂਦੀ ਹੈ। ਸੋ ਇਹਦੇ ਨਾਲ ਨੁਕਸਾਨ ਹੋਣ ਦਾ ਜ਼ਿਆਦਾ ਡਰ ਹੈ। ਪਬਲਿਕ ਨੂੰ ਚਾਹੀਦਾ ਕਿ ਜਦੋਂ ਜ਼ਰੂਰਤ ਹੈ, ਜਿੰਨੀ ਕੁ ਜ਼ਰੂਰਤ ਹੈ, ਓਨਾ ਕੁ ਘਰ ਤੋਂ ਬਾਹਰ, ਓਨੇ ਕੁ ਸਮਾਨ ਲੈਣ ਲਈ ਬਾਹਰ ਆਇਆ ਜਾਏ। ਦੇਖੋ, ਦੁਕਾਨਾਂ ਖੋਲ੍ਹਣ ਦਾ ਮਕਸਦ ਗੌਰਮੈਂਟ ਵੀ ਕਿੰਨੀ ਦੇਰ ਤੱਕ ਬੰਦ ਕਰਕੇ ਰੱਖ ਸਕਦੀ ਹੈ? ਪ੍ਰਸ਼ਾਸਨ ਕਿਸੇ ਹੱਦ ਤੱਕ ਲੋਕਡਾਊਨ ਕਰ ਸਕਦਾ, ਨਜਾਇਜ਼ ਲੰਬਾ ਪ੍ਰਸ਼ਾਸਨ ਨਹੀਂ ਕੁਝ ਕਰ ਸਕਦਾ ਇਹਨਾਂ ਚੀਜ਼ਾਂ 'ਚ। ਪ੍ਰਸ਼ਾਸਨ ਵੀ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਕਿਸੇ ਲਿਮਿਟ ਤੋਂ ਬਾਹਰ ਜਾ ਕੇ। ਹੁਣ ਪ੍ਰਸ਼ਾਸਨ ਨੇ ਦੁਕਾਨਾਂ ਬਾਜ਼ਾਰ ਤੋਂ ਖੁਲ੍ਹਾ ਦਿੱਤੇ, ਹੁਣ ਸਾਡੀ ਵੀ ਉਨੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਬਿਨਾਂ ਕੰਮ ਤੋਂ ਬਾਹਰ ਨਾ ਨਿਕਲੀਏ, ਨਾ ਅਸੀਂ ਖੁਦ ਇਨਫੈਕਟ ਹੋਈਏ, ਨਾ ਅਸੀਂ ਦੂਸਰਿਆਂ ਨੂੰ ਇਨਫੈਕਟ ਕਰੀਏ। ਕਿਰਪਾ ਕਰਕੇ ਇਸ ਗੱਲ 'ਤੇ ਖਾਸ ਧਿਆਨ ਦਿਓ।
ਇੱਕ ਡੀਸੀ ਸਾਹਿਬ ਨੇ ਜਿਹੜੇ ਆਰਡਰ ਦਿੱਤੇ ਸੀਗੇ ਵੀ ਜਿਹੜੇ ਮਾਸਕ ਨਹੀਂ ਪਾਉਂਦੇ ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ, ਕੀ ਇਹਦੇ ਵਿੱਚ ਤੁਸੀਂ ਪ੍ਰਸ਼ਾਸਨ ਦੀ ਢਿੱਲ ਸਮਝਦੇ ਹੋ?
ਪ੍ਰਸ਼ਾਸਨ ਦੀ ਢਿੱਲ ਨਹੀਂ ਮੈਂ ਕਹਿ ਸਕਦਾ, ਪ੍ਰਸ਼ਾਸਨ ਬਹੁਤ ਆਪਣੇ ਉੱਘੇ ਵਧੀਆ ਕੰਮ ਕਰ ਰਿਹਾ। ਡੀਸੀ ਸਾਹਿਬ, ਮਾਹਲ ਸਾਹਿਬ, ਸਾਡਾ ਨਕੋਦਰ ਪੁਲਿਸ ਡਿਪਾਰਟਮੈਂਟ ਬਹੁਤ ਵਧੀਆ ਉਹਨਾਂ ਨੇ ਕੰਮ ਕੀਤੇ, ਬਹੁਤ ਐਫਰਟਸ ਕੀਤੇ ਦਿਨ ਰਾਤ। ਸਾਡੇ ਸੈਣੀ ਸਾਹਿਬ, ਐਸਐਚਓ ਸਾਹਿਬ, ਸਾਡੇ ਏਐਸਪੀ ਮੈਮ ਵਤਸਲਾ ਜੀ ਔਰ ਸਾਡੇ ਡੀਐਸਪੀ ਮਿਸਟਰ ਰਾਏ ਜੀ, ਇਹ ਸਾਰੇ ਦਿਨ ਰਾਤ ਟੀਮ ਲੱਗੀ ਹੋਈ ਹੈ। ਪਰ ਹੁਣ ਇੱਕ ਇੱਕ ਬੰਦੇ ਦੇ ਮਗਰ ਜਾ ਕੇ ਉਹ ਇਹ ਨਹੀਂ ਕਹਿ ਸਕਦੇ, ਕਾਕਾ ਤੂੰ ਮਾਸਕ ਪਾ ਨਹੀਂ ਤਾਂ ਤੈਨੂੰ ਅਸੀਂ ਜੁਰਮਾਨਾ ਕਰ ਦਿਆਂਗੇ। ਜੁਰਮਾਨਾ ਉਹਨਾਂ ਦਾ ਰੱਖਣ ਦਾ ਮਕਸਦ ਪੈਸੇ ਕਮਾਉਣਾ ਨਹੀਂ ਪ੍ਰਸ਼ਾਸਨ ਦਾ, ਪਬਲਿਕ ਨੂੰ ਇੱਕ ਡਰ ਦੇਣ ਨਾਲ ਹੈ ਕਿ ਤੁਹਾਡੇ ਪੈਸੇ ਲੱਗਣਗੇ। ਕੀ ਹੈ, 50 ਰੁਪਏ ਦਾ ਮਾਸਕ ਲੈ ਕੇ ਤੁਸੀਂ ਕਿਉਂ ਨਹੀਂ ਪਾ ਸਕਦੇ? ਮਾਸਕ ਸਭ ਨੇ ਲਿੱਤੇ ਹੋਏ ਆ, ਪਰ ਲੋਕ ਐਦਾਂ ਟੰਗ ਕੇ ਚੱਲਦੇ ਆ। ਇਹ ਕੋਈ ਅਕਲ ਵਾਲੀ ਗੱਲ ਨਹੀਂ ਹੈ। ਸੈਂਸੀਬਲ ਬਣੋ, ਜ਼ਿੰਮੇਵਾਰ ਨਾਗਰਿਕ ਹੋ ਤੁਸੀਂ ਇੰਡੀਆ ਦੇ, ਤੁਸੀਂ ਆਪ ਵੀ ਬਚੋ, ਦੂਸਰੇ ਨੂੰ ਵੀ ਬਚਾਓ, ਪਲੀਜ਼।
ਮਨੀਸ਼ ਧੀਰ ਜੀ, ਜਿਨ੍ਹਾਂ ਨੇ ਆਪਣੇ ਵਧੀਆ ਵਿਚਾਰ ਦੱਸੇ ਔਰ ਸਾਡੀ ਪਬਲਿਕ ਨੂੰ ਅਵੇਅਰ ਵੀ ਕੀਤਾ ਹੈ ਕਿ ਇਸ ਦੇ ਮਹਾਮਾਰੀ ਕਰੋਨਾ ਦੇ ਨਾਲ ਮਾਸਕ ਲਾ ਕੇ ਚਾਹੇ ਲੋਕਡਾਊਨ ਖੁੱਲ੍ਹ ਵੀ ਗਿਆ, ਪਰ ਆਪਣਾ ਬਚਾਅ ਖੁਦ ਕਰਨਾ ਪੈਣਾ। ਕੈਮਰਾਮੈਨ ਪੁਨੀਤ ਅਰੋੜਾ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।
ਹਾਂਜੀ ਸਰ। ਸਰ, ਇੱਕ ਨਾ ਬਾਜ਼ਾਰ ਦੇ ਵਿੱਚ ਅਸੀਂ ਅੱਜ ਰਾਊਂਡ ਕੱਢਿਆ, ਬਾਜ਼ਾਰ ਦੇ ਵਿੱਚ ਕੁਛ ਤਾਂ ਦੁਕਾਨਦਾਰਾਂ ਨੇ ਮਾਸਕ ਤੱਕ ਨਹੀਂ ਪਹਿਨਿਆ ਹੋਇਆ ਤੇ ਲੋਕ ਵੀ ਜਿਹੜੇ ਆ ਰਹੇ ਹੈਗੇ ਆ, ਸਮਾਨ ਲੈਣ ਆ ਰਹੇ ਹੈਗੇ ਆ ਮਾਰਕੀਟ ਦੇ ਵਿੱਚ, ਉਹ ਵੀ ਜਿਹੜੇ ਹੈਗੇ ਆ ਕਾਫੀ ਲੋਕ ਇਕੱਠੇ ਹੋ ਰਹੇ ਹੈਗੇ। ਇਹਨਾਂ ਨੂੰ ਕੀ ਮੈਸੇਜ ਦਵੋਗੇ ਤੁਸੀਂ?
ਮੈਸੇਜ ਤਾਂ ਸਾਡਾ ਬਿਲਕੁਲ ਕਲੀਅਰ ਹੈ, ਸਟ੍ਰੇਟ ਫਾਰਵਰਡ ਮੈਸੇਜ ਹੈ ਸਾਡਾ ਕਿ ਹਰ ਇੱਕ ਦੁਕਾਨਦਾਰ ਨੂੰ ਮਾਸਕ ਪਾਉਣਾ ਕੰਪਲਸਰੀ ਹੈ। ਇਹਨੂੰ ਲਾਈਟਲੀ ਨਹੀਂ ਲੈ ਸਕਦੇ। ਅਜੇ ਕਰੋਨਾ ਦੇਸ਼ ਚੋਂ ਗਿਆ ਨਹੀਂ ਹੈ, ਇਹ ਵੱਧ ਰਿਹਾ ਹਜੇ। ਤੇ ਜਿਹੜੇ ਲੋਕ ਸਮਾਨ ਖਰੀਦਣ ਵੀ ਆ ਰਹੇ ਆ ਬਾਹਰ, ਉਹਨਾਂ ਨੂੰ ਵੀ ਅਸੀਂ, ਵੈਸੇ ਮੈਂ ਤਾਂ ਜਦੋਂ ਵੀ ਬਾਹਰ ਜਾਂਦਾ ਹਾਂ, ਜਿੰਨੇ ਵੀ ਲੋਕ ਮੈਨੂੰ ਮਿਲਦੇ ਸਾਰਿਆਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ। ਜਦੋਂ ਵੀ ਅਸੀਂ ਘਰੋਂ ਬਾਹਰ ਆਉਣਾ ਹੈ ਜਾਂ ਕਿਸੇ ਦੁਕਾਨਦਾਰ ਨੇ ਦੁਕਾਨ ਖੋਲ੍ਹਣ ਤੋਂ ਦੁਕਾਨ ਬੰਦ ਕਰਨ ਤੱਕ ਮਾਸਕ ਵੀਅਰ ਕਰਨਾ ਹੀ ਕਰਨਾ ਹੈ।
ਤੇ ਸਰ, ਜਿਹੜੇ ਲੋਕ ਨਹੀਂ ਪਾ ਰਹੇਗੇ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ?
ਉਹਨਾਂ ਤੇ ਦੇਖੋ ਜੀ, ਹਜੇ ਤੇ ਅਰਲੀ ਸਟੇਜ ਤੇ ਅਸੀਂ ਸਾਰਿਆਂ ਨੂੰ ਐਡਵਾਈਸ ਕਰਾਂਗੇ, ਸਖਤੀ ਨਾਲ ਵੀ ਕਰਾਂਗੇ, ਪਿਆਰ ਨਾਲ ਵੀ ਕਰਾਂਗੇ। ਤੁਸੀਂ ਕੋਈ ਵਹੀਕਲ ਤੇ ਜਾ ਰਿਹਾ, ਅਗਰ ਨਹੀਂ ਪਾ ਰਿਹਾ ਤੇ ਅਸੀਂ ਉਹਨੂੰ ਫਿਰ ਜੋ ਲਾਅ ਦੇ ਮੁਤਾਬਕ ਸਜ਼ਾ ਹੋਏਗੀ, ਫਿਰ ਉਹਦੀ ਸਖਤੀ ਨਾਲ ਹੀ ਬਣਾਂਗੇ ਤੇ ਸਜ਼ਾ ਵੀ ਦੇਵਾਂਗੇ।
ਤੇ ਸਰ, ਜੇ ਦੁਕਾਨਦਾਰ ਨਹੀਂ ਕੋਈ ਪਾਉਂਦਾ ਤੇ ਉੱਤੇ ਕੀ ਕਾਰਵਾਈ ਹੋਏਗੀ?
ਦੇਖੋ ਜੀ, ਇੱਕ ਦੋ ਵਾਰ ਅਗਰ ਅਸੀਂ ਉਹਨੂੰ ਸਮਝਾਇਆ, ਅਗਰ ਫਿਰ ਵੀ ਸਾਨੂੰ ਲੱਗੇਗਾ ਕਿ ਇਹ ਨਹੀਂ ਕਰ ਰਿਹਾ ਹੈ, ਫੋਲੋ ਨਹੀਂ ਕਰ ਰਿਹਾ ਗਵਰਨਮੈਂਟ ਰੂਲ, ਤੇ ਅਸੀਂ ਉਹਦੇ ਖਿਲਾਫ ਲਿਖ ਕੇ ਭੇਜਾਂਗੇ। ਉਹਦੀ ਜੋ ਉਹਨੂੰ ਸ਼ਾਪ ਦੀ ਪਰਮਿਸ਼ਨ ਦਿੱਤੀ ਗਈ ਹੈ, ਉਹਦੀ ਕੰਡੀਸ਼ਨ ਹੀ ਹੈ ਕਿ ਅਗਰ ਤੁਸੀਂ ਸ਼ਾਪ ਖੋਲ੍ਹਣੀ ਤੇ ਮਾਸਕ ਪਾਉਣਾ ਹੈ। ਅਗਰ ਉਹ ਮਾਸਕ ਨਹੀਂ ਪਾ ਰਿਹਾ ਤਾਂ ਉਹਦੀ ਸ਼ਾਪ ਨਹੀਂ ਖੁੱਲੇਗੀ। ਫਿਰ ਅਸੀਂ ਲਿਖ ਕੇ ਭੇਜਾਂਗੇ।
ਤੇ ਸਰ, ਕੰਡੀਸ਼ਨ ਦੇ ਵਿੱਚ ਤਾਂ ਸ਼ਾਇਦ ਇਹ ਵੀ ਹੈਗਾ ਕਿ ਜਿਹੜਾ ਦੁਕਾਨਦਾਰ ਦੇ ਕੋਲ ਕਸਟਮਰ ਆਉਂਦਾ ਹੈਗਾ, ਉਹਦੇ ਜੇ ਮਾਸਕ ਨਹੀਂ ਪਾਇਆ ਹੋਇਆ ਤੇ ਦੁਕਾਨਦਾਰ ਉਹਨੂੰ ਸਮਾਨ ਨਹੀਂ ਦੇਵੇਗਾ, ਤੇ ਇਸ ਤੇ ਕੀ ਕਹੋਗੇ ਤੁਸੀਂ?
ਹਾਂਜੀ, ਹਾਂਜੀ, ਬਿਲਕੁਲ ਜੀ। ਇਸ ਤੇ ਵੀ ਇਹ ਕਹਾਂਗੇ, ਜੋ ਵੀ ਦੁਕਾਨਦਾਰ ਹੈਗੇ ਆ, ਕੱਲ ਮੇਰੇ ਵੱਲੋਂ ਜਿਹੜੇ ਮਾਰਕੀਟ ਐਸੋਸੀਏਸ਼ਨ ਦੀ ਮੀਟਿੰਗ ਕੀਤੀ ਸੀ, ਮਿਸਟਰ ਬਜਾਜ ਆਏ ਸੀਗੇ, ਉਹਨਾਂ ਨੂੰ ਮੈਂ ਕਲੀਅਰ ਕੱਟ, ਉਹਨਾਂ ਨਾਲ ਮੀਟਿੰਗ ਕਰਨ ਦਾ ਪਰਪਸ ਹੀ ਇਹ ਸੀਗਾ ਕਿ ਉਹਨਾਂ ਨੂੰ ਮੈਂ ਦੱਸਿਆ ਕਿ ਵੀ ਤੁਸੀਂ ਕਾਈਂਡਲੀ ਸਾਰੇ ਦੁਕਾਨਦਾਰਾਂ ਨੂੰ ਆਪਣੀ ਐਸੋਸੀਏਸ਼ਨ ਦੇ ਥਰੂ ਸਾਰੀ ਐਸੋਸੀਏਸ਼ਨ ਨੂੰ ਇਹ ਗੱਲ ਦੱਸੋ ਕਿ ਜਿਹਨੇ ਵੀ ਮਾਰਕੀਟ 'ਚ ਅਗਰ ਦੁਕਾਨ ਖੁੱਲ੍ਹੀ ਹੈ ਤੇ ਉਹਨੇ ਮਾਸਕ ਜ਼ਰੂਰ ਪਾਉਣਾ ਹੈ, ਤੇ ਅਗਰ ਕੋਈ ਉਹਦੇ ਕੋਲ ਸਮਾਨ ਲੈ ਰਿਹਾ ਹੈ ਤੇ ਉਹਦੇ ਵੀ ਮਾਸਕ ਜ਼ਰੂਰ ਪਿਆ ਹੋਏ, ਔਰ ਉਹ ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਾਉਣਾ ਹਰ ਇੱਕ ਦੁਕਾਨਦਾਰ ਦੀ ਜ਼ਿੰਮੇਵਾਰੀ ਹੈ।
ਤੇ ਸਰ, ਦੁਕਾਨਾਂ ਦੇ ਬਾਹਰ ਜਿਹੜੇ ਹੈਗੇ ਗੋਲੇ ਵਗੈਰਾ ਲਗਾਏ ਜਾਣੇ ਸੀ, ਪਰ ਕਿਸੇ ਨੇ ਵੀ ਗੋਲੇ ਨਹੀਂ ਲਗਾਏ, ਕੀ ਕਹੋਗੇ?
ਨਹੀਂ, ਕਈ ਦੁਕਾਨਾਂ ਦੇ ਵਿੱਚ ਨਾ, ਕਈ ਦੁਕਾਨਾਂ ਦੇ ਅੱਗੇ ਸਪੇਸ ਘੱਟ ਹੈ, ਲੇਕਿਨ ਜਿਹੜੀਆਂ ਵੱਡੀਆਂ ਦੁਕਾਨਾਂ ਉਹਨਾਂ ਦੇ ਸਾਰੇ ਦੇ ਅੱਗੇ ਗੋਲੇ ਲੱਗੇ ਹੋਏ, ਬੈਂਕਾਂ ਦੇ ਅੱਗੇ ਵੀ ਲੱਗੇ ਆ, ਮੈਡੀਸਿਨ ਸ਼ਾਪਸ ਦੇ ਆਲਰੇਡੀ ਲੱਗੇ ਹੋਏ ਆ, ਜਿਹੜੇ ਕਰਿਆਨੇ ਦੀ ਸ਼ਾਪਸ ਹੈ, ਜਿਹੜੀਆਂ ਵੱਡੇ ਸ਼ਾਪਸ ਹੈ, ਰਿਟੇਲਰ ਵਗੈਰਾ, ਉਹਨਾਂ ਦੇ ਅੱਗੇ ਆਲਰੇਡੀ ਲੱਗੇ ਹੋਏ ਆ। ਜਿਹੜੀਆਂ ਛੋਟੀਆਂ ਦੁਕਾਨਾਂ ਇਹ ਹੁਣ ਇੱਕ ਦਿਨ ਪਹਿਲੇ ਖੁੱਲੀਆਂ, ਉਹਨਾਂ ਦੇ ਅੱਗੇ ਵੀ ਕਰ ਰਹੇ ਆ ਬਾਰ-ਬਾਰ।
ਠੀਕ ਹੈ ਸਰ।